ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਆ ਵੀਰ ਜੀ। ਅੱਜ ਦੀ ਵੀਡੀਓ ਆ ਗਈ ਆ ਵੀਰੋ, ਸੋਨੂ ਭਲਵਾਨ ਵੀਰੇ ਦੇ ਅੱਡੇ ਤੇ ਆ ਗਏ ਆ। ਚੰਗੀਆਂ ਵੈੜਾਂ ਆ ਗਈਆਂ, ਟੌਪ ਕਲਾਸ ਵੈੜਾਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜਿੰਦਰ ਜੀ, ਕੀ ਹਾਲ ਆ? ਠੀਕ ਠਾਕ।
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
Kuljinder Dairy Farm ਵਾਲਿਆਂ ਨੂੰ, ਵੇਖਣ ਵਾਲਿਆਂ ਨੂੰ, ਸਾਰਿਆਂ ਨੂੰ ਜੀ ਆਇਆਂ।
ਜੀ ਹਾਂ, ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਹਾਂਜੀ ਭਾਜੀ, ਨਾਂ ਦੱਸਿਓ ਆਪਣਾ।
ਨਾਂ ਸੁਵਿੰਦਰ ਸਿੰਘ ਜੀ, ਠੱਠਾ ਨੇੜੇ ਭੱਲ ਵਾਲੀ, ਫਤਿਹਗੜ੍ਹ ਚੂੜੀਆਂ ਜੀ, ਬਿਲਕੁਲ ਨੇੜੇ ਆ ਜੀ।
ਪਿੰਡ? ਹਾਂ, ਠੀਕ ਹੈ ਜੀ, ਮਜੀਠਾ ਰੋਡ ਆ ਗਿਆ।
ਮਜੀਠਾ ਰੋਡ ਆ, ਮਜੀਠਾ ਰੋਡ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਹਾਂਜੀ ਭਾਈ, ਨੰਬਰ ਦੱਸ ਦਿਓ।
ਨੱਬੇ ਪੰਜ ਸੱਠ ਪੰਤਾਲੀ ਇੱਕ ਪਚਵੰਜਾ।
ਠੀਕ ਹੈ ਜੀ। ਚੰਗੀਆਂ ਵੈੜਾਂ ਆ ਗਈਆਂ ਕੋਲੇ ਅੱਜ।
ਅੱਜ ਚੰਗੀਆਂ ਵਹਿੜਾਂ ਜੀ, ਤੋਹਫੇ ਲਿਆਂਦੇ ਨੇ, ਤੂਫਾਨ ਲਿਆਂਦੇ ਨੇ। ਇੱਕ ਤੇ ਰੇਲ ਦਾ ਡੱਬਾ ਹੀ ਆ ਜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ।
ਹਾਂ, ਜ਼ਿਆਦਾ ਚੰਗੀ ਤੀਹ ਲੀਟਰ ਵਾਲੀ ਵਹਿੜ ਹੈ ਆਪਣੇ ਕੋਲ।
ਬਿਲਕੁਲ, ਹਰ ਵੀਡੀਓ ਉਦਾਂ ਹੀ ਬਾਈ ਸਿਰਾ ਹੀ ਕਰਾਉਂਦੇ, ਚੰਗੀਆਂ ਵੱਛੀਆਂ ਲਿਆਉਂਦੇ ਹੋ, ਸੁਨੱਖੀਆਂ ਵੱਛੀਆਂ ਹੁੰਦੀਆਂ ਆ, ਹਰ ਇੱਕ ਵੀਰ ਦੇ ਗਾਹਕ ਦੇ ਲੈਣ ਦੇ ਮਤਲਬ ਦੀਆਂ ਹੁੰਦੀਆਂ, ਟੌਪ ਕਲਾਸ ਵੈੜਾਂ ਹੁੰਦੀਆਂ।
ਹਾਂਜੀ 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 ਹਾਂਜੀ।
ਤਾਂ ਕਰੀਏ ਸ਼ੁਰੂ, ਇੱਥੋਂ ਕਰਦੀ ਹੈ ਪਹਿਲੇ ਨੰਬਰ ਤੋਂ।
ਆ ਜਾਓ ਜੀ, ਆ ਜਾਓ।
ਹਾਂਜੀ, ਇਹਦੇ ਬਾਰੇ ਦੱਸਿਓ।
ਇਹ ਦੂਜਾ ਸੂਆ ਜੀ, ਬਹੁਤ ਚੰਗੀ ਵੱਛੀ ਹੈ, ਛੇ ਦੰਦ ਆ ਹਲੇ।
ਇਹ ਦੂਜਾ ਸੂਆ ਆ ਗਈ, ਛੇ ਦੰਦ।
ਹਾਂ, ਛੇ ਦੰਦ ਆ ਜੀ।
ਹਾਂਜੀ,
ਚੰਗਾ ਰਿਕਾਰਡ ਹੀ ਦੁੱਧ ਇਹਦਾ, ਵਧੀਆ ਰਿਕਾਰਡ ਵਾਲੇ ਬੰਦਿਆਂ ਕੋਲ ਲਈਏ ਤੇ ਚੰਗਾ ਸੋਹਣਾ ਰਿਕਾਰਡ ਹੀ ਇਹਦਾ ਜੀ।
ਠੀਕ ਹੈ ਜੀ। ਹਾਂਜੀ,
ਇਹ ਬਸ ਦੋ ਤਿੰਨ ਦਿਨ ਤੱਕ ਸੂੰਦੀ ਏ, ਤਿੰਨ ਕੁ ਦਿਨ ਖਾਣੇ, ਤਿੰਨ ਚਾਰ ਦਿਨ।
ਠੀਕ ਹੈ ਜੀ। ਤਾਂ ਤਿੰਨ ਦਿਨ ਲੈ ਜਾਊ, ਤਿੰਨ ਦਿਨ ਨਾਲੇ ਪੰਜ ਦਿਨ ਨਾਲੇ। ਇਹ ਖੋਲੋ ਭਾਜੀ, ਤੋਰਾ ਵਿਖਾਈਏ।
ਹਾਂਜੀ ਹਾਂਜੀ ਹਾਂਜੀ।
ਵੇਖੋ ਵੀਰ, ਵੱਡੀ ਵੈੜ ਆ ਗਈ ਆ। ਬਾਕੀ ਤੁਹਾਨੂੰ ਤੋਰਾ ਵਿਖਾਲਦੇ ਆ। ਚੰਗੀ ਸ਼ਕੀਨ ਵੈੜ ਆ ਵੀਰਿਓ, ਚੈੱਕ ਕਰੋ ਕੁਆਲਿਟੀ, ਕਿਆ ਬਾਤ ਹੈ ਜੀ। ਵੇਖੋ ਵੀਰੋ, ਫੁੱਲ ਰਾਜੀ ਆ, ਚੰਗੀ ਤਲੱਲੇਦਾਰ ਆ ਵੀਰਿਓ। ਐ ਲੇਵਾ ਲੂਵਾ ਚੈੱਕ ਕਰ ਲਿਓ, ਥਣ ਥੁਣ ਦੀ ਕੁਆਲਿਟੀ ਚੈੱਕ ਕਰ ਲਓ ਵੀਰੇ। ਚੰਗਾ ਥਣ ਲੱਗਿਆ, ਚੰਗੀ ਸੁਨੱਖੀ ਵੈੜ ਆ ਗਈ ਆ। ਤੋਰੋ ਭਾਜੀ, ਤੋਰੋ, ਲੰਮੀ ਤੋਰ ਦਿਓ। ਦੇਖੋ ਵੀਰੇ, ਲੇਵਾ ਦੇਖੋ, ਕਿਆ ਬਾਤਾਂ ਨੇ,
ਦੋਹਰਾ ਥਣ ਲੱਗਾ ਜੀ।
ਕਿਆ ਬਾਤ ਹੈ ਜੀ।
ਉਹ ਰੇਮ ਦਾ ਬੱਚਾ ਜੀ, ਰੇਮ ਦਾ ਬੱਚਾ ਜੀ।
ਵੇਖੋ ਵੀਰਿਓ, ਕੀ ਕਹਿਣੇ ਆ ਵੈੜ ਦੇ, ਟੌਪ ਕਲਾਸ ਵੈੜ ਆ ਵੀਰਿਓ। ਸਿਰਾ ਥਣ ਐ ਘੈਂਟ ਲੱਗਿਆ ਜੀ। ਦੁੱਧ ਚੰਗਾ ਭਰੂ ਭਾਜੀ ਇਹ ਫਿਰ।
ਦੁੱਧ ਭਰੇਗੇ ਤੇਈ ਚੌਵੀ ਕਿਲੋ।
ਕਿਆ ਬਾਤ ਹੈ ਜੀ। ਵੇਖੋ ਵੀਰਿਓ, ਚੈੱਕ ਕਰ ਲਿਓ, ਚੰਗੇ ਰਿਕਾਰਡ ਵਾਲੀ ਆ।
ਬੜੀ ਬਾਨੀ ਗਾਂ ਢਿੱਲ ਬੜੀ।
ਹਾਂ ਹਾਂਜੀ ਭਾਈ, ਇਹਦੇ ਮੁੱਲ ਕੀ ਕਰ ਲੈਣਾ?
ਚਲੋ, ਇਹਦਾ ਇੱਕੋ ਮੁੱਲ ਹੈ ਜੀ, ਸੱਤਰ ਚੋਂ ਦੋ ਹਜ਼ਾਰ ਛੋੜਿਆ ਜੀ।
ਹਾਂਜੀ, ਅਠਾਹਠ ਹਜ਼ਾਰ ਦੀ।
ਹਾਂਜੀ ਹਾਂਜੀ।
ਬਾਕੀ ਭਾਜੀ ਕੋਈ ਫੋਨ ਲਾ ਲੇ, ਮੋੜਿਓ ਨਾ।
ਮੋੜੇ ਨੇ ਭਾਵੇਂ ਇਹਦਾ ਅੱਸੀ ਕਰਾ ਲਓ, ਪਚਾਸੀ ਕਰਾ ਲਓ, ਦੇਣੀ ਦੋ ਘੱਟ ਸੱਤਰ ਦੀ ਹੈ ਜੀ।
ਚਲੋ ਜੀ, ਬਾਕੀ ਦੂਰੋਂ ਵੀਰਾਂ ਦਾ ਮਾਨਤਨ ਹੋ ਜੂ।
ਹਾਂਜੀ ਹਾਂਜੀ। ਹੋ ਪੱਕਾ ਮਾਨਦਾਨ ਕੇ ਕੁਲਜਿੰਦਰ ਜੀ, ਚੰਗਾ ਰਿਕਾਰਡ ਹੈ ਜੀ।
ਕਿਆ ਬਾਤ ਹੈ ਜੀ, ਦੁੱਧ ਦਾ ਰਿਕਾਰਡ ਵੀ ਚੰਗਾ ਰਹੂ। ਬਾਕੀ ਵੀਰੇ ਉਹ ਥਣ ਚੈੱਕ ਕਰੋ, ਵੇਖੋ ਕੀ ਕਹਿਣੇ ਆ, ਕੁਆਲਿਟੀ, ਕਿਆ ਬਾਤਾਂ ਨੇ। ਚੰਗੀ ਘੈਂਟ ਵੈੜ ਆ ਵੀਰਿਓ।
ਠੀਕ ਆ ਬਾਈ ਜੀ, ਅਠਾਹਠ ਹਜ਼ਾਰ ਦੀ। ਬਾਕੀ ਫੋਨ ਲਾ ਲਿਓ, ਮਾਂ ਤਨ ਖੁੱਲੇ ਹੋ ਜਾਣਗੇ।
ਠੀਕ ਹੈ ਜੀ, ਖੁੱਲਾ ਮਾਨਤਾ ਜੀ।
ਚੰਗੀਆਂ ਢਿੱਲਾਂ ਨੇ ਵੀਰੋ, ਚੰਗਾ ਲੇਵੇ ਦੀ ਮਾਲਕ ਬਣੂਗੀ ਇਹ। ਹਾਂਜੀ, ਦੂਜੇ ਨੰਬਰ ਤੇ ਆ ਗਈ, ਇਹਦਾ ਦੱਸਿਓ।
ਇਹ ਜਰਸੀ ਆ ਗਈ ਜੀ।
ਜਰਸੀ ਆ ਗਈ ਹੈ। ਕਿੰਨੇ ਦਿਨ ਬਾਕੀ ਇਹ ਗੱਭਣਾ ਜੀ?
ਹਾਂਜੀ, ਖੀਰੀ ਵੈੜ ਹੈ ਜੀ। ਇਹ ਗੱਭਣ ਹੈ, ਖੀਰੀ, ਬਸ ਇਹਨੇ ਦੋ ਦਿਨਾਂ ਦਾ ਸੂਪਣਾ ਨੇ ਜੀ।
ਖੀਰੀ ਹੈ, ਦੋ ਤਿੰਨ ਦਿਨ ਬਾਕੀ।
ਹਾਂ, ਬਸ ਅੱਜ ਹੀ ਰਾਤ ਸੂਪੇ ਬਣੀ ਹੁਣ ਪੂਰੀ।
ਖੋਲੋ ਵੀਰ ਜੀ, ਖੋਲੋ। ਦੋ ਤਿੰਨ ਦਿਨ ਬਾਕੀ ਆ। ਬਾਕੀ ਵੀਰਿਓ ਚੈੱਕ ਕਰ ਲਿਓ, ਜਰਸੀ ਆ ਗਈ ਆ, ਖੀਰੀ ਆ ਗਈ ਜੀ।
ਖੀਰੀ ਹੈ, ਖੀਰੀ ਵੱਛੀ ਹੈ।
ਠੀਕ ਹੈ ਜੀ, ਤੋਰੋ ਜੀ।
ਆ ਗੋਇਆ
ਵੇਖੋ ਵੀਰੇ, ਚੈੱਕ ਕਰੋ ਕੁਆਲਿਟੀ ਐ, ਮੋਟੀ ਅੱਖ ਦੀ ਆ ਗਈ ਆ। ਥਣ ਥੁਣ ਚੈੱਕ ਕਰ ਲਿਓ। ਐ ਲੇਵਾ ਲੂਵਾ ਘੈਂਟ ਆ ਵੀਰੇ, ਪੱਟੀਦਾਰ ਲੇਵਾ ਆ ਗਿਆ। ਰਾਜੀ ਰੂਜੀ ਆ। ਤੇਰੀ ਜੁੱਤੀ ਕਮਾ ਲਓ ਜੀ।
ਜ਼ਿਆਦਾ ਚੰਗੀ ਵੱਛੀ ਹੈ, ਚੰਗੀ ਕਰਕੇ ਲਈ, ਪਸੰਦ ਆ ਗਈ ਜੀ, ਵਧੀਆ ਵੱਛੀ।
ਚੰਗੀ ਵੈੜ ਹੈ, ਰਾਜੀ ਹੈ ਨਾ। ਪੰਜਾਬ ਵਾਲੀ ਜਰਸੀ ਆ ਗਈ ਆਪਦੇ, ਹਨਾ?
ਪੰਜਾਬ ਦੀ ਜਰਸੀ ਹੈ ਜੀ।
ਬਿਲਕੁਲ
ਹੁਣ ਚੰਗਾ ਚੰਗੀ ਬਣਨਾ ਇਹਨੇ।
ਬਿਲਕੁਲ ਜੀ। ਜੁਆਨਾ ਜੱਟੀ ਹੈ ਜੀ। ਹਾਂਜੀ ਭਾਈ, ਇਹਦਾ ਮੁੱਲ?
ਇਹਦਾ ਹਾਂ ਨਾ ਜਿਹੜੀ ਆ ਨਾ, ਮੁੱਲ ਸੱਠ ਕਰਾ ਲਓ, ਚੁਰੰਜਾ ਹਜ਼ਾਰ, ਚੁਰੰਜਾ ਹਜ਼ਾਰ ਹੈ।
ਹਾਂਜੀ ਹਾਂਜੀ, ਚੁਰੰਜਾ ਹਜ਼ਾਰ ਦੀ। ਕਿਆ ਬਾਤ ਹੈ ਜੀ। ਕੋਈ ਮਾਂ ਤਾਨ ਹੋਰ ਹੋ ਜੂ ਫੋਨ ਕਰਨਗੇ ਤਾਂ।
ਸੱਜਣ ਆ ਜਾਏਗਾ ਤਾਂ ਕੁਲਜਿੰਦਰ ਸਿੰਘ ਤੋਂ ਵਾਣ ਕਰਾ ਹੀ ਦੇਣਾ ਦੇ ਯਾਰ। ਹੈਂ, ਇਹ ਕਿਹੜੀ ਗੱਲ ਹੈ।
ਕਿਆ ਬਾਤ ਹੈ ਜੀ। ਵੇਖੋ ਵੀਰੇ, ਫੋਨ ਲਾ ਲਿਓ, ਮਾਂ ਤਾਨ ਹੋ ਜੂ। ਥਾਨ ਥੂਨ ਚੰਗਾ ਘੈਂਟ ਲੱਗਿਆ, ਚੈੱਕ ਕਰੋ, ਚੰਗਾ ਥਾਣ ਆ ਗਿਆ।
ਖੀਰੀ ਹੈ ਹਾਲੇ। ਹਾਂਜੀ ਹਾਂਜੀ।
ਹਾਂਜੀ, ਤੀਜੇ ਨੰਬਰ ਤੇ ਆ ਗਈ, ਇਹਦਾ ਦੱਸਿਓ ਜੀ।
ਤੀਜੇ ਨੰਬਰ ਤੇ ਆ ਗਈ ਸਾਹੀਵਾਲ ਆ ਗਈ ਜੀ, ਬੜੀ ਠੰਡੀ ਧੀਰੀ ਵੈੜ ਆਈ ਵੇਖੋ।
ਸੀਲ ਸਲੱਗ, ਸੀਲ ਸਲੱਗ।
ਹਾਂਜੀ, ਇਹ ਦੂਜਾ ਸੂਆ ਏ, ਇਹਨੇ ਅਠਾਰਾਂ ਕਿਲੋ ਦੁੱਧ ਭਰਿਆ ਜੀ।
ਹਾਂਜੀ, ਇਹ ਗੱਭਣਾ,
ਆ ਲਾਗੇ ਬੇਰੀਆਂ ਵਾਲਾ ਪਿੰਡ ਉੱਥੋਂ ਲਈ ਹੈ ਜੀ।
ਗੱਭਣਾ ਜੀ।
ਹਾਂ, ਗੱਭਣ ਹੈ ਜੀ, ਬਸ ਤਿਆਰ ਹੀ ਏ, ਤਿਆਰ ਹੀ ਹੈ, ਤਿਆਰ ਹੀ।
ਠੀਕ ਹੈ, ਇਹ ਤਿਆਰ ਹੀ ਹੈ। ਕਿਆ ਬਾਤ ਹੈ। ਵੇਖੋ ਵੀਰੇ, ਗੁਲਾਬੀ ਥਣ ਆ ਗਿਆ, ਐ ਚੰਗਾ ਥਣ ਚਵਾਈ ਵਾਲਾ ਲੱਗਿਆ।
ਹਾਂਜੀ ਹਾਂਜੀ।
ਵਿਖਾਓ ਤੋਰਾ ਜੀ, ਤੋਰੋ।
ਛੇ ਦੰਦ ਹਾਲੇ, ਦੂਜਾ ਸੂਆ, ਛੇ ਦੰਦ।
ਛੇ ਦੰਦ ਆ ਗਈ। ਵੇਖੋ ਵੀਰਿਓ, ਗੁਲਾਬੀ ਥਣ ਆ, ਲੇਵਾ ਲੂਆ ਚੰਗਾ ਘੈਂਟ ਲੱਗਿਆ, ਐ ਸਿੱਧੀ ਸਿੱਧੀ ਵੈੜ ਆ। ਬਾਕੀ ਵੀਰੇ ਲੇਵਾ ਲੂਆ ਚੈੱਕ ਕਰ ਲਿਓ, ਐ ਚੰਗਾ ਲੇਵਾ ਬਣਾਉਂਦਾ। ਕਿਆ ਬਾਤ ਹੈ ਜੀ। ਖਿਲਾਰਿਓ, ਥੋੜਾ ਡਰਦੀ ਕੈਮਰੇ ਤੋਂ, ਜਾਣ ਦਿਓ, ਜਾਣ ਦਿਓ, ਕੋਈ ਨਹੀਂ। ਵੇਖੋ ਵੀਰਿਓ, ਬਹੁਤ ਸ਼ਾਨਦਾਰ ਵੈੜ ਆ, ਐ ਲੇਵਾ ਲੂਆ ਚੰਗਾ ਘੈਂਟ ਲੱਗਿਆ।
ਹਾਂਜੀ ਭਾਜੀ, ਇਹਦਾ ਮੁੱਲ?
ਇਹਦਾ ਮੁੱਲ ਪਚਵੰਜਾ ਹਜ਼ਾਰ ਹੈ ਜੀ, ਹਾਂ ਨਾ ਚੁਰੰਜਾ ਹਜ਼ਾਰ ਦੀ।
ਕੀ ਬਾਤ ਹੈ,
ਜੇ ਕੋਈ ਸੱਜਣ ਦੂਰੋਂ ਚੱਲ ਗਿਆ ਆਏਗਾ ਨਾ, ਪੂਰਾ ਮਾਣ ਹੋਏਗਾ ਉਹਦਾ।
ਕੀ ਬਾਤ ਹੈ ਜੀ।
ਹਾਂਜੀ
ਵੇਖੋ ਵੀਰਿਓ, ਫੋਨ ਲਾ ਲਿਓ ਜਰੂਰ, ਮਾਨਤਾਨ ਖੁੱਲੇ ਹੋ ਜਾਣਗੇ। ਚੰਗੀ ਵੈੜਾ ਵੀਰੇ, ਚੰਗੀ ਸੀਲ ਸਲਾਗਾ।
ਹਾਂਜੀ।
ਹਾਂਜੀ ਜੀ, ਇਹਦੇ ਬਾਰੇ ਦੱਸਿਓ।
ਆ ਆ ਦੋ ਦੰਦ ਹੈ ਜੀ, ਦੋਂਦੀ ਹੈ ਜੀ, ਬੇਸ਼ੱਕ ਮੂੰਹ ਪੁੱਟ ਕੇ ਵੇਖ ਲਓ।
ਠੀਕ ਹੈ ਜੀ, ਖੋਲੋ ਵੀਰ। ਇਹ ਗੱਬਣਾ ਸੂਈ ਹੈ ਜੀ?
ਆ ਸੂਈ ਦੀ ਹੈ, ਸੂਈ ਹੈ ਜੀ, ਹਾਂਜੀ ਸੂਈ ਦੀ।
ਸੂਈ ਹੋਈ ਹੈ। ਤੋਰੋ ਜੀ। ਕਿੰਨਾ ਦੁੱਧ ਹੈ ਜੀ?
ਇਹਦੇ ਥੱਲੇ ਦੁੱਧ ਹੋਣਾ ਤੇਰਾਂ ਚੌਦਾਂ ਕਿਲੋ ਹੋਣਾ, ਚੌਦਾਂ ਕਿਲੋ ਹੋਣਾ, ਤਾਜੀ ਸੂਈ।
ਤੇਰਾਂ ਚੌਦਾਂ ਕਿਲੋ। ਤੋਰ ਦਿਓ ਜੀ। ਠੀਕ ਹੈ। ਵੇਖੋ ਵੀਰਿਓ, ਥਣ ਵੇਖੋ, ਐ ਥਣ ਨੋਕ ਵਾਲਾ ਲੱਗਿਆ। ਲੇਵਾ ਲੂਵਾ ਚੈੱਕ ਕਰ ਲਿਓ, ਐ ਥੱਬੇ ਲਾਏ। ਬੱਚਾ ਕੀ ਆ ਗਿਆ ਭਾਜੀ ਇਹਦਾ?
ਇਹ ਬੱਚਾ ਹੀ ਹੈ ਜੀ।
ਵੱਛਾ ਵਾਲੇ ਨੇ।
ਹਾਂਜੀ,
ਠੀਕ ਹੈ ਜੀ, ਤੋਰ ਦਿਓ ਜੀ।
ਦੋਂਦੀ ਹੈ ਜੀ ਹਾਲੇ, ਦੋ ਦੰਦ ਆ, ਵੇਖ ਲਓ ਸ਼ੱਕ।
ਦੋ ਦੰਦ ਆ ਗਈ ਹਨਾ। ਠੀਕ ਹੈ, ਵੇਖੋ ਵੀਰੇ, ਥਣ ਥੁਣ ਚੈੱਕ ਕਰੋ ਤੇ ਆਹ ਦੇਖੋ, ਕੀ ਬਾਤ ਹੈ ਜੀ।
ਦੋਂਦੀ ਵੱਛੀ ਹੈ ਯਾਰ, ਦੋ ਦੋ ਦੰਦ ਆ ਦੋਂਦੀ।
ਠੀਕ ਹੈ ਜੀ, ਤੋਰ ਦਿਓ। ਕੀ ਬਾਤ ਹੈ, ਚੈੱਕ ਕਰੋ ਤੋਰਾ ਵੀਰਿਓ।
ਬੱਚੇ ਦਾ ਕਰ ਉਹ ਮਰੇ ਤੇ।
ਹਾਂਜੀ ਭਾਈ, ਇਹਦਾ ਮੁੱਲ?
ਇਹ ਦੋਂਦੀ ਵੱਛੀ ਆ ਜੀ, ਇਹਦਾ ਮੁੱਲ ਸਤਵੰਜਾ ਹਜ਼ਾਰ ਰੁਪਈਆ ਜੀ।
ਹਾਂਜੀ, ਮਾਨਤਾਨ ਭਾਈ।
ਮਾਨਤਾਨ ਜੋ ਆ ਕੇ ਕਰ ਦਾਂਗੇ ਯਾਰ, ਉਹ ਦੱਸ ਕੇ ਨਾ।
ਇਹ ਠੀਕ ਹੈ, ਜਾਇਜ਼ ਆ, ਪਚਵੰਜਾ ਪੂਰੇ ਜੀ ਆਂਦੇ ਹੋ।
ਠੀਕ ਹੈ Kuljinder ਸਾਹਿਬ, ਆਪਾਂ ਤੈਨੂੰ ਕਿਹੜੀ ਨਾ ਕਰਨੀ ਹੈ।
ਕੀ ਬਾਤ ਹੈ ਜੀ। ਬਾਕੀ ਵੀਰੇ ਫੋਨ ਲਾ ਲਿਓ, ਚੰਗੀ ਕੁਆਲਿਟੀ ਦੀ ਵੈੜ ਆ, ਥਾਂ ਥੂੰ ਚੰਗਾ ਘੈਂਟ ਲੱਗਿਆ।
ਹਾਂਜੀ ਹਾਂਜੀ, ਸੂਈ ਦੀ ਹੈਗੀ।
ਹਾਂਜੀ ਵੀਰ ਜੀ, ਅਗਲੇ ਬੰਨੇ। ਕੀ ਬਾਤ ਹੈ ਜੀ,
ਅਗਲੇ ਬੰਨੇ ਜੀ ਆ ਪੰਜਾਬ ਦਾ ਰਾਜਾ ਲਿਆਂਦਾ ਜੀ, ਪੰਜਾਬ ਦਾ ਰਾਜਾ, ਬੱਤੀ ਤੇਤੀ ਕਿਲੋ ਵਾਲੀ ਏ।
ਕੀ ਬਾਤ ਹੈ ਜੀ। ਇੱਥੇ ਰੱਖੋ। ਠੀਕ ਹੈ ਜੀ, ਹੈਂ ਬਿਲਕੁਲ, ਕੀ ਬਾਤ ਹੈ ਜੀ।
ਆ ਵੇਖੋ ਥਾਪੀਆਂ ਮਾਰ ਰਹੇ ਮੁੰਡੇ। ਇਧਰ ਆਓ ਕਾਸ਼, ਵੇਖੋ ਥੱਲੇ ਬਹਿ, ਥੱਲੇ ਥੱਲੇ ਵੇਖੋ ਜੀ, ਰਾਜਾ ਪੰਜਾਬ ਦਾ।
ਹੋ ਜਾਓ, ਹੋ ਜਾਓ ਬਾਬੂ, ਹੋ ਜਾਓ। ਥੱਲੇ ਬਹਿ ਕੇ ਵਿਖਾ ਲਓ ਪਸ਼ੂ ਨੂੰ, ਵਿਖਾਓ ਵਿਖਾਓ। ਕੀ ਬਾਤ ਹੈ ਜੀ।
ਬਹਿ ਜਾ, ਬਹਿ, ਹੱਥ ਲਾ,
ਕੀ ਕਹਿਣਾ, ਵੀਡੀਓ ਚੈੱਕ ਕਰ ਲਓ ਵੀਰੋ, ਐ ਚੰਗੀ ਕੁਆਲਿਟੀ ਹੈ ਵੀਰੇ।
ਉਹ ਹੱਥ ਲਾ, ਉਹ ਬਹਿ ਜਾ, ਬਹਿ ਖੜਿਆ।
ਤਨੱਲੇਦਾਰ ਆ, ਦੋ ਦੋ ਗਿੱਠਾਂ ਦੇ ਵੀਰੇ ਥਣ ਲੱਗਿਆ, ਚੰਗਾ ਸਪੈਸ਼ਲ ਥਣ ਲੱਗਿਆ।
ਹਾਂਜੀ ਹਾਂਜੀ, ਦੂਜਾ ਸੂਆ ਜੀ, ਛਿੱਗੀ ਏ, ਚੰਗੀ ਠੰਡੀ ਠੰਡੀ ਆ।
ਦੂਜਾ ਸੂਆ ਆ ਗਈ ਆ। ਠੀਕ ਹੈ ਜੀ, ਇਹ ਵੀ ਗੱਬਣਾ ਜੀ, ਗੱਬਣ ਆ ਗਈ ਆ।
ਹਾਂਜੀ, ਗੱਭਣ ਹੈ ਜੀ।
ਇਹਦਾ ਫਿਰ ਹੋਰ ਕਾਫੀ ਕਿੰਨੇ ਦਿਨ ਬਾਕੀ ਨੇ ਇਹਦੇ?
ਇਹ ਬਸ ਪੰਜ ਅੱਜ ਸ਼ਾਮ ਸੂਬੇ ਸਵੇਰੇ ਸੂਬੇ ਤਿਆਰੀ ਹੈ ਜੀ,
ਵੇਖੋ ਵੀਰੋ, ਪਾਈਪਾਂ ਹੀ ਲੱਗੀਆਂ, ਚੈੱਕ ਕਰ ਲਓ ਕੁਆਲਿਟੀ, ਥਣ ਥੁਣ ਚੈੱਕ ਕਰ ਲਿਓ, ਲੇਵਾ ਚੈੱਕ ਕਰ ਲਿਓ ਤੇ ਦੁੱਧ ਦਾ ਅੰਦਾਜ਼ਾ ਲਾ ਲਿਓ ਵੀਰੇ ਕਿੰਨਾ ਭਰੂਗੀ, ਕਿੰਨਾ ਦੁੱਧ ਕੱਢ ਦੂ ਭਾਜੀ ਇਹ।
ਆਤੀ ਹੋਈ ਪਈ ਹੈ। ਹਾਂਜੀ ਹਾਂਜੀ, ਦੁੱਧ ਕਰੇਗੀ ਅਠਾਈ ਤੀਹ ਕਿਲੋ ਜੀ।
ਕੀ ਬਾਤ ਹੈ ਜੀ। ਵੇਖੋ ਵੀਰੇ, ਕੁਆਲਿਟੀ ਚੈੱਕ ਕਰੋ।
ਗਰਮੀ ਦੇ ਵਿੱਚ ਮੈਂ ਨਾ ਸਤਾਈ ਅਠਾਈ ਕਰਦੀ ਬੜਾ ਬਹੁਤ ਗਰਮੀ ਬੜੀ ਆ।
ਬਿਲਕੁਲ
ਸਿਆਲ ਹੋਣਾ ਤੇ ਪੈਂਤੀ ਕਿਲੋ ਦਾ।
ਬਿਲਕੁਲ।
ਸੁੱਟ ਦੇ ਦੋ ਤਿੰਨ
ਥਾਪੀਆਂ ਮਾਰਨ ਤੇ
ਆ ਫੜੋ, ਆ ਫੜੋ, ਆਇਆ ਤੂੰ ਵੀ ਆ ਇੱਧਰ ਲਾ।
ਤੋਰੋ ਤੋਰੋ ਤੋਰੋ,
ਢੱਕਦੇ ਮੁੰਡੇ ਨੂੰ ਲਾ ਕੇ।
ਉਹ ਸਿੱਧੇ ਲੰਮੀ ਤੋਂ
ਤੋਰ ਦਿਓ, ਤੋਰ ਦਿਓ, ਲੰਮੀ ਤੋਰ ਦਿਓ ਜੀ, ਲੰਮੀ ਤੋਰੋ।
ਅਦਕਾ ਜੀ ਮੇਲੇ ਤੇ ਵਿਸਾਖੀ ਦੇ ਡੇਢ ਡੇਢ ਲੱਖ ਰੁਪਇਆ ਮੰਗਦੇ ਇਸ ਗਾਂ ਦਾ ਜੀ।
ਕਿਆ ਬਾਤ ਹੈ, ਚੈੱਕ ਕਰੋ ਵੀਰੇ ਕੁਆਲਿਟੀ।
ਠੰਡੀ ਵੱਡੀ ਗਾਂ ਆ, ਕੋਈ ਛੋਟੀ ਨਾ ਮੰਨ ਕੇ ਵੇ।
ਹਾਂ, ਵੱਡੀ ਗਾਂ ਜੀ, ਡੇਢ ਡੇਢ ਲੱਖ ਰੁਪਇਆ ਮੰਗਦੇ ਵੀ ਮੇਲੇ ਤੇ ਇਦਾਂ ਦੀ ਗਾਂ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ।
ਹਾਂਜੀ, ਸਿੱਧੀ ਲਾਇਆ
ਵੇਖੋ ਵੀਰਿਓ, ਐਵੇਂ ਨਹੀਂ ਬਾਈ ਥਾਪੀਆਂ ਮਾਰਦਾ ਹਨਾ। ਮਾਰੋ ਮਾਰੋ ਮਾਰੋ, ਥਾਪੀ ਦੇਈ ਦਿੰਦੀ ਹੈ।
ਥਣ ਕਿਹੋ ਜਿਹਾ ਲੱਗਾ ਜੀ, ਵਿਹਲੇ ਬਹਿ ਕੇ ਰੱਬ ਨੇ ਬਣਾਇਆ।
ਮੁੰਡਾ ਮਾਰਦਾ ਬਹਾਨੇ ਤੇ ਥਾਪੀਆਂ।
ਮਾਰੋ ਮਾਰੋ
ਥਾਪੀ ਮਾਰ ਓਏ,
ਮਾਰੋ ਬਹੁ, ਮਾਰੋ ਥਾਪੀ। ਹੋ ਜੋ ਜੋ ਥਾਪੀ ਦੇਈ ਦਿੰਦੀ ਆ ਬਹੁ।
ਆਹ ਵੇ ਮਾਰਦਾ ਮੁੰਡਾ ਬਹਾਨੇ ਤੇ ਥਾਪੀਆਂ।
ਇੱਥੇ ਰੱਖ ਥਾਪੀਆਂ।
ਚੰਗੀ ਠੰਡੀ ਠੰਡੀ ਵੀਰ ਜੀ ਗਾਂ ਵੀ।
ਬਹੁਤ ਠੰਡੀ ਗਾਂ ਜੀ, ਬਹੁਤ ਚੰਗੀ ਹੈ।
ਬੁੜਕ ਬੁੜਕ ਉੱਠਦੇ ਆ, ਥਾਪੀਆਂ ਦਿਆ ਕਰੋ ਯਾਰ।
ਗਾਂ ਕਾਹਦੀ, ਹਾਥੀ ਦਾ ਬੱਚਾ ਆ ਤੇ।
ਹਾਥੀ ਦਾ ਬੱਚਾ
ਆਹ
ਕਿਆ ਬਾਤ ਹੈ ਜੀ, ਚੰਗੀ ਕੁਆਲਿਟੀ
ਇਹੋ ਜਿਹੀਆਂ
ਇਹ ਛੋਟੀ ਹਾਥੀ ਦੀ ਜਾਣੀ ਨਹੀਂ ਵੀਰ ਜੀ, ਇਹ ਕੋਈ
ਆ ਗਈ।
ਦੋ ਹੋਣ ਤੇ ਕੈਨ ਭਰ ਦਿੰਦੀ ਆ ਜੀ, ਕੈਨ ਹੀ ਭਰ
ਮਹਿੰਦਰਾ ਗੱਡੀ ਲੈ ਕੇ ਆਵੇ ਫਿਰ ਜਣੀ ਗਾਂ
ਸਿਰਾ ਹੀ
ਦਿੰਦੀ ਦੋ ਜੀ।
ਜਿੱਡੀ ਗਾਂ।
ਆ ਜੀ, ਸਿਰਾ ਕਿਨੂੰ ਆਂਦੇ, ਐਂਡ ਆ, ਐਂਡ ਪੀਸ ਆ, ਤੋਹਫਾ ਹੀ ਆ ਜੀ।
ਐਂਡ ਸਿਰੇ ਲਈਦਾ ਯਾਰ, ਸਾਨੂੰ ਫੋਨ ਹੀ ਉਹ ਕਰਦਾ ਜਿਹਦੇ ਕੋਲ ਸਿਰਾ ਆਏ।
ਕਿਆ ਬਾਤ ਹੈ,
ਛੋਟੀ ਮੋਟੀ ਵੈਟ ਵਾਲਾ ਫੋਨ ਨਹੀਂ ਕਰਦਾ, ਉਹਨਾਂ ਨੂੰ ਪਤਾ ਇਹ ਮੁੜ ਕੇ ਆਂਦੇ ਯਾਰ ਤੂੰ
ਨਗੀਨਾ
ਅੰਦਰ ਹੁਣ ਆ ਕੇ
ਤੇਲ ਵਿਖਾਤਾ
ਆ ਜੀ,
ਆਂਦਾ ਅੰਦਰ ਤੇ ਸਿਰਾ ਹੀ ਦਿਖਾਉਣਾ, ਸਿਰਾ ਹੀ ਦਿਖਾਇਆ।
ਸਾਡਾ ਹੈ।
ਸਿਰਾ ਹੀ ਕਰਾਤਾ ਜੀ।
ਤੁਹਾਨੂੰ ਪਤਾ ਅੱਜ ਕੱਲ ਹੈ।
ਇੱਥੇ ਰੱਖੋ।
ਮੈਂ ਪਹਿਲਾਂ ਕਿ ਸੱਜਣ ਮੇਰੀ ਨੂੰ ਆਖਿਆ ਦਲਾਲਾਂ ਨੂੰ, ਯਾਰ ਤੇਲ ਨਾ ਭਖਾਇਓ ਗੱਡੀ ਦਾ, ਚੰਗੀ ਉਹਦੇ ਫੋਨ ਕਰਿਓ ਉਸੇ ਵੇਲੇ ਲੈ ਲਾਂਗਾ।
ਹਾਂਜੀ, ਕਿਆ ਬਾਤ ਹੈ, ਬਿਲਕੁਲ, ਕਿਆ ਬਾਤ ਹੈ ਜੀ।
ਇੱਕ ਦਿਨ ਗਰਲੈਂਡੋ ਜੀ ਰਾਤ ਮੈਨੂੰ ਨੌ ਵਜੇ ਫੋਨ ਆਇਆ ਜਲੰਧਰੋਂ, ਮੈਂ ਬਾਰਾਂ ਵਜੇ ਜਲੰਧਰ ਉੱਪਰ ਗਿਆ, ਗਰਲੈਂਡੋ ਲਈ ਉੱਥੋਂ।
ਹਾਂਜੀ, ਕਿਆ ਬਾਤ ਹੈ ਜੀ।
ਹਿਸਾਬ ਲਓ ਤੁਸੀਂ ਮੰਨਣਾ ਨਹੀਂ, ਦੇ ਮੈਂ ਦੋ ਤਿੰਨ ਹਜ਼ਾਰ ਨਾਲ ਦਿੱਤੀ ਹੈ, ਸਾਂਝ ਵਾਲੇ ਬੰਦੇ ਸੀ।
ਹਾਂਜੀ,
ਐਸ ਵਕਤ ਹੀ ਉਹ ਬੱਤੀ ਕਿਲੋ ਦੁੱਧ ਆ ਥੱਲੇ, ਮੀਰਾਕੋਟ ਗਈ ਹੈ ਗਰਲੈਂਡੋ।
ਕਿਆ ਬਾਤ ਹੈ ਜੀ। ਚੰਗੀ ਕੁਆਲਿਟੀ ਸੀਗੀ, ਨਸਲ ਸੀ ਭਾਜੀ ਉਹ ਹਨਾ, ਗਰਲੈਂਡੋ ਹੀ ਚੰਗੀ ਘੈਂਟ ਵੈੜ ਸੀ ਉਹ।
ਹਾਂਜੀ ਹਾਂਜੀ, ਰਾਤ ਹੀ ਲੈ ਲਈ ਅੱਜ। ਹਾਂ, ਤਿੰਨ ਵਜੇ ਮੇਰੇ ਘਰ ਲੈਂਦੀ। ਹਾਂਜੀ ਹਾਂਜੀ, ਆ ਸਰਦਾਰ ਨੇ ਪਿੰਡੀ ਦੇ ਉਹਨਾਂ ਕੋਲ ਲਈ ਜੀ। ਹਾਂਜੀ, ਦੇਖੋ ਜੀ, ਹਾਲੇ ਵੀ ਸੁੰਦੀ ਸੁੰਦੀ ਬਹੁਤ ਬਣ ਜਾਣਾ, ਉੱਠਣਾ ਪੈਣਾ ਆਰਾਮ ਨਾਲ, ਤੂੜੀ ਸੁੱਟਣੀ ਪੈਣੀ ਥੱਲੇ ਜੀ।
ਬਾਕੀ ਵੀਰੇ ਇਹ ਚੈੱਕ ਕਰੋ, ਇਹ ਤੇ ਬਹੁਤ ਬਣੂ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਬੜੀ ਠੰਡੀ ਠੰਡੀ ਬੜੀ ਜੀ, ਠੰਡੀ ਦੀ ਰੀਸ ਕੋਈ ਨਹੀਂ।
ਕਿਆ ਬਾਤ ਹੈ ਜੀ, ਠੰਡੀ ਸੀ ਲਾਗੇ।
ਹਾਂਜੀ, ਆਹ ਵੀ ਫੁਲਕਾਰੀ ਲਾ ਕੇ ਵਿਖਾ
ਇੱਕ ਨੀ ਫੁਲਕਾਰੀ ਲਾ ਕੇ ਦਿਖਾ ਦਿਓ ਮਾੜੀ ਜੀ।
ਵੇਖੋ ਜੀ, ਚੈੱਕ ਕਰੋ, ਚੰਗੀ ਕੁਆਲਿਟੀ ਆ।
ਦਿਓ ਜੀ।
ਕਿਆ ਬਾਤ ਹੈ ਜੀ। ਹਾਂਜੀ ਭਾਈ, ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਵੈੜ ਇਹ?
ਮੁੱਲ ਦਾ ਭਾਵੇਂ ਲੱਖ ਕਰਾ ਲਓ, ਭਾਵੇਂ ਡੇਢ ਹੋ ਜੇ, ਤੇ ਭਾਵੇਂ ਇਹ ਹਾਂ ਨਾ ਪਚਾਸੀ ਦੀ ਹੈ ਜੀ, ਹਾਂ ਨਾ ਪਚਾਸੀ ਦੀ।
ਹਾਂਜੀ ਹਾਂਜੀ, ਕਿਆ ਬਾਤ ਹੈ, ਪਚਾਸੀ ਦੀ ਮਾਂ ਤਨ ਕਰ ਦਿਓ।
ਮਾਣ ਕੁਲਵਿੰਦਰ ਸਿੰਘ ਆਏ ਬੰਦੇ ਦਾ ਇਹਨਾਂ ਦੂਰੋਂ ਦਾ ਮਾਣ ਤੇ ਕਰੀਦਾ ਹੀ ਆ, ਨੇੜੇ ਵਾਲੇ ਦਾ ਮਾਣ ਕਰੀਦਾ, ਪੂਰਾ ਮਾਣ ਕਰੀਦਾ ਯਾਰ, ਕਿਹੜੀ ਗੱਲ ਆ।
ਹਾਂਜੀ, ਠੀਕ ਹੈ ਜੀ, ਕਿਆ ਬਾਤ ਹੈ ਜੀ। ਵੇਖੋ ਵੀਰੇ, ਪਚਾਸੀ ਹਜ਼ਾਰ ਦੀ ਹੋ ਜੂਗੀ, ਰੇਟ ਜਾਇਜ਼ ਆ, ਐ ਤਨੱਲੇਦਾਰ ਆ, ਥਾਪੀਆਂ ਥਾਪੀਆਂ ਦਿੰਦੇ ਆ ਵੀਰੇ, ਚੰਗੀ ਘੈਂਟ ਵੈੜ ਆ।
ਮਾਲ ਵੇਚਣ ਤੀਹ ਨੂੰ ਹੱਥ ਮਾਰੇਗੀ ਜੀ।
ਕਿਆ ਬਾਤ ਹੈ ਜੀ, ਪਚਾਸੀ ਚੋਂ ਮਾਨਦਾਨ ਹੋ ਜੂ, ਤੁਸੀਂ ਵੀਰੇ ਫੋਨ ਲਾ ਲਿਓ।
ਕਰਦਾ ਕਰਦਾ ਕਰਦਾ।
ਹਾਂਜੀ, ਇਹ ਪਸ਼ੂ ਆ ਵੀਰ ਜੀ?
ਹਾਂਜੀ ਹਾਂਜੀ, ਇਹ ਪਸ਼ੂ ਆ ਜੀ।
ਠੀਕ ਹੈ ਜੀ। ਵੇਖੋ ਵੀਰਿਓ, ਰੇਟ ਬਹੁਤ ਜਾਇਜ਼ ਨੇ, ਵੱਡੀਆਂ ਵੈੜਾਂ ਨੇ, ਰੰਗ ਬਾਈ ਨੇ, ਜਰਸੀ ਆ, ਰੇਟ ਨਿੱਕੇ ਨਿੱਕੇ ਆ, ਤਨੱਲੇਦਾਰ ਵੈੜਾਂ ਨੇ ਵੀਰਿਓ, ਬੰਬ।
ਬਾਕੀ ਤੁਸੀਂ ਫੋਨ ਲਾ ਲਿਓ, ਰੇਟ ਹੋਰ ਜਾਇਜ਼ ਹੋ ਜਾਣਗੇ, ਮਾਂ ਤੁਹਾਨੂੰ ਖੁੱਲਾ ਹੋ ਜੂ ਵੈੜਾਂ ਚੋਂ, ਜਾਇਜ਼ ਰੇਟ ਆ ਜੀ।
ਕੋਈ ਗੱਲ ਨਹੀਂ, ਮਾਨਤਾ ਹੋ ਜੂਗਾ, ਖੁੱਲਾ ਹੋ ਜੀ ਖੁੱਲਾ।
ਬਾਕੀ ਇਹੀ ਬੇਨਤੀ ਹੁੰਦੀ ਆ ਹਰ ਵੀਡੀਓ 'ਚ ਵੀ ਵੀਰਿਓ ਪਸ਼ੂ ਇੱਕ ਟਾਈਮ ਲਾ ਕੇ ਜ਼ਰੂਰ ਪਹੁੰਚਿਆ ਕਰੋ।
ਜ਼ਰੂਰ ਸਾਡੇ ਪਸ਼ੂ ਥੱਲੇ ਜ਼ਰੂਰ ਆਣ ਕੇ ਬਹਿ ਕੇ ਵੇਖੋ, ਆਣ ਕੇ ਵੇਖੋ ਕਿੱਦਾਂ ਅਰਕਾ ਰੱਖੀਆਂ ਆਪਾਂ, ਠੰਡੀਆਂ ਤੇ ਰੱਖੀਆਂ ਨੇ ਮੱਝਾਂ ਵਾਂਗੂ।
ਬਿਲਕੁਲ ਗੱਬਨ ਨੂੰ, ਬਿਲਕੁਲ ਜੀ, ਗੱਬਨ ਨੂੰ ਪਾਸ ਕਰ ਲਓ, ਸੂਈ ਨੂੰ ਚੋਲੋ, ਉਹ ਵੀਰ ਜੀ ਤੁਹਾਡਾ ਆਪ ਦਾ ਫਰਜ਼ ਬਣਦਾ ਜੀ, ਤੁਸੀਂ ਪਸ਼ੂ ਖਰੀਦ ਕਰਨੀ ਆ ਜੀ।
ਹਾਂਜੀ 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 ਸੋ ਚਲੋ ਜੀ ਚਲੋ, ਫਰਜ਼ ਬਣਦਾ। ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਭਾਜੀ, ਆਪਣਾ ਨਾਮ ਦੱਸਿਓ ਫਿਰ।
ਨਾ ਸੁਵਿੰਦਰ ਸਿੰਘ ਜੀ, ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਨਾਲ ਹੀ ਭੱਲ ਵਾਲੀ ਮਜੀਠਾ ਰੋਡ ਜੀ।
ਹਾਂਜੀ ਹਾਂਜੀ,
ਨੱਬੇ ਪੰਜ ਸੌ ਸੱਠ ਪੰਤਾਲੀ ਇੱਕ ਪਚਵੰਜਾ ਟੈਲੀਫੋਨ ਨੰਬਰ ਜੀ।
ਠੀਕ ਹੈ ਜੀ। ਬਾਕੀ ਵੀਰਾਂ ਨੂੰ ਬੇਨਤੀ ਆ ਵੀਰਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।